ਮੈਨੂੰ ਵੀ ਅੱਜ ਪਤਾ ਲੱਗਿਆ ਕਿ ਰੱਬ ਅੱਜ ਕੱਲ੍ਹ ਹੈਲੀਕਾਪਟਰ ਤੇ ਚੜ੍ਹ ਕੇ ਆਉਂਦਾ ਹੈ। ਤੇ ਦਰਸ਼ਨ ਕੀਤੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਣਾ। ਮੈਨੂੰ ਦਰਸ਼ਨ ਕਰਾਇਆ ਪਾਲੀ ਭੁਪਿੰਦਰ ਜੀ ਨੇ। ਕਹਿੰਦੇ ਜਿਹੇ ਜਿਹੇ ਹੜ੍ਹ ਹੁਣ ਆਏ ਆ ਨਾ, ਇਹੋ ਜਿਹੇ ਹੜ੍ਹ ਲੱਖਾਂ ਸਾਲ ਪਹਿਲਾਂ ਵੀ ਆਉਂਦੇ ਸੀ। ਤੇ ਜੰਗਲ 'ਚ ਵਸਦੇ ਹੋਏ ਸਾਡੇ ਪੂਰਵਜਾਂ ਨੇ ਸੋਚਿਆ ਕਿ ਕੁਦਰਤ ਦੀ ਭਾਈ ਕਰੋਪੀ ਆ, ਕੋਈ ਦੈਵੀ ਤਾਕਤ ਆ ਜਿਹੜੀ ਸਾਡੇ ਨਾਲ ਨਾਰਾਜ਼ ਆ, ਤੇ ਉਹਦਾ ਨਾਂ ਉਹਨਾਂ ਨੇ ਰੱਖ ਲਿਆ ਜਲ ਦੇਵਤਾ। ਇਸੇ ਤਰ੍ਹਾਂ ਅਗਨੀ ਦੇਵਤਾ ਤੇ ਵਾਯੂ ਦੇਵਤਾ ਦੀ ਕੀ ਆ ਕਲਪਨਾ ਹੋਈ। ਤੇ ਅੰਤ ਨੂੰ ਹੋਂਦ ਦੇ ਵਿੱਚ ਆਇਆ ਹੈੱਡ ਆਫ the department, ਕਹਿੰਦੇ ਰੱਬ। ਤੇ ਜਦੋਂ ਵੀ ਹੜ੍ਹ ਆਉਂਦੇ ਜਾਂ ਸੋਕਾ ਪੈਂਦਾ ਨਾ, ਸਾਰੇ ਲੋਕ ਮੂੰਹ ਚੱਕ ਕੇ ਤਾਹਾਂ ਝਾਕਦੇ ਤੇ ਉਮੀਦ ਕਰਦੇ ਕਿ ਰੱਬ ਆਊਗਾ ਤੇ ਉਹਨਾਂ ਨੂੰ ਆਸ਼ੀਰਵਾਦ ਦੇਊਗਾ। ਤੇ ਤੁਸੀਂ ਵੇਖ ਸਕਦੇ ਹੋ ਕਿ ਸਾਡੇ ਉਹ ਪੂਰਵਜਾਂ ਦੀ ਜਿਹੜੀ ਕਲਪਨਾ ਸੀ ਨਾ, ਉਹ ਸਾਕਾਰ ਹੋ ਗਈ। ਹੁਣ ਜਦੋਂ ਵੀ ਹੜ੍ਹ ਆਉਂਦੇ ਆ ਤਾਂ ਕਹਿੰਦੇ ਰੱਬ ਆਉਂਦਾ ਤੇ ਹੈਲੀਕਾਪਟਰ ਤੇ ਚੜ੍ਹ ਕੇ ਆਉਂਦਾ, ਉੱਤੋਂ ਦੀ ਗੇੜਾ ਮਾਰ ਕੇ ਮੁੜ ਜਾਂਦਾ ਤੇ ਰਾਜਧਾਨੀ ਪਹੁੰਚ ਕੇ ਆਸ਼ੀਰਵਾਦ ਵਜੋਂ ਨਾ ਇੱਕ ਸਟੇਟਮੈਂਟ ਦਿੰਦਾ। ਤੇ ਸਟੇਟਮੈਂਟ ਤੁਸੀਂ ਸਾਰਿਆਂ ਨੇ ਸੁਣ ਲਈ, ਕਹਿੰਦੇ ਭਾਈ ਕੁਦਰਤੀ ਆਫਤ ਆ। ਓਏ ਲੱਖ ਲਾਹਨਤ ਆ ਤੁਹਾਡੇ ਤੇ, ਇਹ ਕੁਦਰਤੀ ਆਫਤ ਨਹੀਂ, ਇਹ ਸਰਕਾਰੀ ਮਸ਼ੀਨਰੀ ਦੀ ਕੀ ਆ ਬਣਾਈ ਹੋਈ ਆਫਤ ਆ, ਮੈਨ ਮੇਡ ਫਲੱਡ ਨੇ ਜਿਹੜੇ ਆਏ ਵੇ ਨੇ। ਬੜਾ ਚੌੜਾ ਹੋ ਕੇ ਤੁਹਾਡਾ ਮੰਤਰੀ ਕਹਿੰਦਾ 200 ਕਰੋੜ ਰੱਖਿਆ ਵਿਆ। ਰਾਣਾ ਇੰਦਰ ਸਿੰਘ ਨੂੰ ਜਵਾਬ ਦਿੱਤਾ ਸੀ, ਕਹਿੰਦਾ ਹੜ੍ਹਾਂ ਵਾਸਤੇ ਰੱਖਿਆ, ਡੱਕਾ ਨੁਕਸਾਨ ਨਹੀਂ ਹੋਣ ਦਿੰਦੇ। 1 ਲੱਖ ਏਕੜ ਦਾ ਨੁਕਸਾਨ ਤਾਂ ਹੋ ਚੁੱਕਿਆ ਤੇ 70,000 ਕਿੱਲੇ ਦੇ ਹਿਸਾਬ ਨਾਲ 700 ਕਰੋੜ ਰੁਪਈਆ ਤਾਂ ਉਹਦਾ ਬਣਦਾ। ਪਰ ਤੁਹਾਡੇ 200 ਕਰੋੜ ਦੇ ਵਿੱਚੋਂ ਲਗਭਗ 40%, ਮਤਲਬ ਕਿ ਕੀ ਆ, 80 ਕਰੋੜ ਰੁਪਈਆ ਤੁਹਾਡੇ ਅਫਸਰਾਂ ਦੀਆਂ ਗੋਗੜਾਂ 'ਚ ਵੜ ਜਾਣਾ। ਬਾਕੀ 40% ਜਿਹੜਾ ਕੀ ਹੈ, ਉਹ ਤੁਹਾਡੇ ਮਿਨਿਸਟਰਾਂ ਤੇ ਤੁਹਾਡੇ ਲੀਡਰਾਂ ਦੇ ਘਰਾਂ 'ਚ ਵੜ ਜਾਣਾ। ਤੇ ਮਗਰ ਰਹਿੰਦਾ 20% ਜਿਹੜਾ ਹੈਗਾ 40 ਕਰੋੜ ਰੁਪਈਆ ਹੜ੍ਹਾਂ 'ਚ ਹੀ ਰੁੜ੍ਹ ਜਾਣਾ, ਜਿਹੜਾ ਕੀ ਆ ਦਿਸਣਾ ਕਿਸੇ ਨੂੰ ਨਹੀਂ। ਮੈਂ ਕਹਿਣਾ ਇਹੀ 200 ਕਰੋੜ ਰੁਪਈਆ ਕਿਤੇ ਪ੍ਰਬੰਧਨ ਤੇ ਐਡਵਾਂਸ ਕੀ ਆ ਪਹਿਲਾਂ ਲਾ ਲਿਆ ਜਾਂਦਾ ਨਾ, ਆਹ ਹਾਲਾਤ ਨਹੀਂ ਹੁੰਦੇ ਸੀ। ਕਰਨਾ ਕੀ ਸੀ, ਇਕੱਲੇ ਸੂਏ ਕੱਸੀਆਂ ਪਹਿਲਾਂ ਸਾਫ਼ ਕਰਨੀਆਂ ਸੀ। ਜਿਹੜੇ ਨਾਲੇ ਤੇ ਦਰਿਆ ਸੀ, ਉਹਨਾਂ ਦੇ ਵਿੱਚੋਂ ਜਿਹੜੀ ਬੂਟੀ ਉੱਗਰੀ ਖੜ੍ਹੀ ਆ ਨਾ ਹੁਣ, ਜਿਹੜੀ ਕੇਲੀ ਕਹੀ ਜਾਂਦੇ ਆ, ਉਹ ਸਾਫ਼ ਕਰਨੀ ਬਣਦੀ ਸੀ। ਤੀਜਾ ਜਿਹੜਾ BBMB ਦਾ ਰੌਲਾ ਪੈਂਦਾ, ਉਹ ਤੁਹਾਡੀ ਮੈਨੇਜਮੈਂਟ ਕਾਹਦੀ ਆ, ਮੈਨੂੰ ਐ ਸਮਝ ਨਹੀਂ ਆਉਂਦੀ। ਤੁਸੀਂ ਜਦੋਂ AI ਦਾ ਟਾਈਮ ਆ, ਤੁਸੀਂ ਐਡਵਾਂਸ ਦੇ ਵਿੱਚ ਲਗਭਗ ਮਹੀਨਾ ਮਹੀਨਾ ਪਹਿਲਾਂ ਦੱਸ ਦਿੰਦੇ ਹੋ ਕਿ ਫਲਾਨੇ ਦਿਨ ਭਾਈ ਇੰਨੇ ਵਜੇ ਮੀਂਹ ਪਊਗਾ। ਤੇ ਜਦੋਂ ਤੁਹਾਨੂੰ ਪੇਸ਼ਨਗੋਈਆਂ ਪਹਿਲਾਂ ਹੋਈਆਂ ਵੀ ਆ ਕਿ ਐਤਕੀਂ ਬਾਰਿਸ਼ਾਂ ਬਹੁਤ ਜ਼ਿਆਦਾ ਹੋਣੀਆਂ ਨੇ, ਲਗਭਗ 1.5-2 ਮਹੀਨਿਆਂ ਤੋਂ ਕੀ ਆ ਦੱਸੀ ਜਾਂਦੇ ਹੋ, ਤਾਂ ਫਿਰ ਇਹਨਾਂ ਡੈਮਾਂ ਜਿਹੜਾ ਅੱਜ 1.25 ਲੱਖ ਜਾਂ 1.5 ਲੱਖ ਕਿਊਸਕ ਪਾਣੀ ਛੱਡਿਆ ਜਾ ਰਿਹਾ, ਇਹ ਪਾਣੀ ਕੀ ਆ 20-20 ਹਜ਼ਾਰ ਕਿਊਸਕ ਕਰਕੇ ਵੀ ਛੱਡਿਆ ਜਾ ਸਕਦਾ ਸੀ। ਅੱਜ ਤੋਂ ਹਫ਼ਤਾ 10 ਦਿਨ ਪਹਿਲਾਂ ਜੇ ਕਿਤੇ ਪਾਣੀ ਰਿਲੀਜ਼ ਕਰਨਾ ਸ਼ੁਰੂ ਕਰ ਦਿੰਦੇ ਤਾਂ ਹੁਣ ਇਹਨਾਂ ਲੋਕਾਂ ਨੂੰ ਡੁੱਬਣਾ ਨਹੀਂ ਪੈਣਾ ਸੀ। ਤੁਹਾਡੇ ਕੋਲੇ ਮੂਹਰੇ ਲੰਘਣ ਨੂੰ ਜਦੋਂ ਥਾਂ ਕੀ ਆ 20,000 ਕਿਊਸਕ ਦਾ, ਤੁਸੀਂ 1 ਲੱਖ ਕਿਊਸਕ ਪਾਣੀ ਕੀ ਆ ਛੱਡ ਰਹੇ ਹੋ, ਤਾਂ 80 ਕਿਊਸਕ ਪਾਣੀ ਤਾਂ ਸਾਡੇ ਖੇਤਾਂ ਤੇ ਪਿੰਡਾਂ 'ਚ ਹੀ ਭਰਨਾ ਸੀ। ਬਾਕੀ ਜੇ ਚੁਟਕਲਿਆਂ ਨਾਲ ਰੱਬ ਮੰਨਦਾ ਹੁੰਦਾ ਤਾਂ ਸ਼ਾਇਦ ਕੀ ਆ ਮੁੱਖ ਮੰਤਰੀ ਸਾਹਿਬ ਰੱਬ ਨੂੰ ਮਨਾ ਲੈਂਦੇ। ਪਰ ਮੁੱਖ ਮੰਤਰੀ ਸਾਹਿਬ, ਤੁਹਾਡਾ ਰੱਬ ਕੀ ਆ ਲੋਕ ਨੇ। ਤੁਹਾਨੂੰ ਉਸ ਕੁਰਸੀ ਤੇ ਲੋਕਾਂ ਨੇ ਬਿਠਾਇਆ, ਤਾਂ ਉਹ ਰੱਬ ਨੂੰ ਚੁਟਕਲਿਆਂ ਨਾਲ ਨਾ ਮਨਾਓ। ਹੁਣ ਲਲਕਾਰਾ ਮਾਰ ਕੇ, ਮੈਂ ਕਹਿਣਾ ਕਹੋ ਹੁਣ ਤੁਸੀਂ ਹਰਿਆਣੇ ਤੇ ਮੈਂ ਕਿ ਰਾਜਸਥਾਨ ਨੂੰ ਲਲਕਾਰਾ ਮਾਰ ਕੇ ਸੱਦ ਲਓ ਤੇ BBMB ਦੇ ਹੁਣ ਦਫ਼ਤਰਾਂ ਨੂੰ ਜਾ ਕੇ ਹੁਣ ਜਿੰਦੇ ਮਾਰਨੇ ਬਣਦੇ ਤੇ ਕਹੋ ਕਿ ਫਲੱਡ ਗੇਟ ਅਸੀਂ ਖੋਲ੍ਹਣ ਨਹੀਂ ਦਿੰਦੇ ਜਾਂ ਸਾਡਾ ਅੱਜ ਨਿਬੇੜਾ ਕਰੋ। ਇਹ ਭਵਿੱਖ ਨੂੰ ਜੇ ਅਸੀਂ ਸਵਾਰਨਾ ਹੈਗਾ ਤਾਂ ਅੱਜ ਸਾਨੂੰ ਸਟੈਂਡ ਲੈਣਾ ਬਣਦਾ। ਇਹ ਫਿਰ ਕੋਹੜ ਕਿਰਲਿਆਂ ਵਾਂਗੂ ਜਦੋਂ ਕੀ ਆ ਦਿਨ ਚੜ੍ਹ ਜਾਂਦਾ, ਫਿਰ ਅਸੀਂ ਕੀ ਆ ਖੱਡ ਪੱਟਣੀ ਭੁੱਲ ਜਾਂਦੇ ਆ। ਗਰਮੀਆਂ ਦੇ ਵਿੱਚ ਫਿਰ ਅਗਲੇ ਸਾਡੇ ਸਿਰ ਤੇ ਚੜ੍ਹ ਕੇ ਕੀ ਆ ਸਾਨੂੰ ਕਹਿਣਾ ਸਾਡਾ ਹੱਕ ਬਣਦਾ ਜੀ, ਹੱਕ ਬਣਦਾ। ਅੱਜ ਸੱਦੋ ਹਰਿਆਣੇ ਤੇ ਰਾਜਸਥਾਨ ਨੂੰ, ਲਲਕਾਰਾ ਮਾਰੋ ਮੁੱਖ ਮੰਤਰੀ ਸਾਹਿਬ, ਸਾਰਾ ਪੰਜਾਬ ਤੁਹਾਡੇ ਨਾਲ ਖੜੂ।
ਤੇ ਅੱਜ BBMB ਤੇ ਜਾ ਕੇ ਬੈਠ ਜਾਓ ਵੀ ਫਲੱਡ ਗੇਟ ਖੋਲ੍ਹਣ ਨਹੀਂ ਦਿੰਦੇ ਸੀ, ਤਾਂ ਊਂ ਸਾਰਾ ਪੰਜਾਬ ਡੁੱਬਣ ਨੂੰ ਤਿਆਰ ਹੈਗਾ, ਪਹਿਲਾਂ ਸਾਡਾ ਫੈਸਲਾ ਕਰੋ। ਕਿਉਂਕਿ ਅੱਜ ਪੰਜਾਬ ਕੀ ਆ, ਸਾਰਾ ਤਿਆਰ ਹੋਇਆ ਬੈਠਾ ਤੇ ਮੱਚਿਆ ਬੈਠਾ। ਨਹੀਂ ਫਿਰ ਤੁਹਾਡੇ ਜਿਹੜੇ ਮੰਤਰੀ ਸੰਤਰੀ ਤੇ MLA ਲੋਕਾਂ ਦੀਆਂ ਅੱਖਾਂ ਠੰਡੀਆਂ ਕਰਨ ਜਾਂਦੇ ਆ ਨਾ, ਲੋਕ ਇਹਨਾਂ ਦੀਆਂ ਪਿੱਠਾਂ ਸੇਕ ਦੇਣਗੇ। ਤੇ ਜਿੰਨੀਆਂ ਹੋਰ ਸਿਆਸੀ ਪਾਰਟੀਆਂ, ਮੈਂ ਸਾਰਿਆਂ ਨੂੰ ਕਹਿਣਾ ਵੀ ਤੂੰ ਫਿਰ ਤਰਨ ਤਾਰਨ ਤੁਸੀਂ ਸਾਰੇ ਕੀ ਆ ਇੱਥੋਂ ਪੂਛਾਂ ਚੱਕ ਕੇ ਭੱਜੋਗੇ, ਨਾਲੇ ਜਿਹੜੇ ਚਮਚੇ ਹੈਗੇ ਆ। ਤੇ ਮੈਂ ਕਹਿਣਾ ਬਾਈ ਇਲੈਕਸ਼ਨ ਨਾਲੋਂ ਅੱਧੇ ਬੰਦੇ ਵੀ ਅੱਜ ਜੇ ਤੁਸੀਂ ਨਾ ਉੱਥੇ ਪਹੁੰਚ ਜਾਓ ਲੋਕਾਂ ਦੀ ਬਾਂਹ ਫੜਨ ਵਾਸਤੇ, ਫਿਰ ਵੀ ਲੋਕਾਂ ਦਾ ਫਾਇਦਾ ਕਰ ਦਿਓਗੇ। ਤੇ ਕੱਲ੍ਹ ਨੂੰ ਤਰਨ ਤਾਰਨ 'ਚ ਵੋਟਾਂ ਲੈਣੀਆਂ ਸੌਖੀਆਂ ਹੋ ਜਾਣਗੀਆਂ, ਤਰਨ ਤਾਰਨ ਹੀ ਪਹੁੰਚ ਜਾਓਗੇ, ਤਰਨ ਤਾਰਨ ਵੀ ਡੁੱਬ ਰਿਹਾ। ਤੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹੈਲਪਲਾਈਨ ਜਿਹੜੇ ਨੰਬਰ ਕੀ ਆ ਤੁਹਾਨੂੰ ਇੱਕ ਡਿਸਪਲੇ ਦੇ ਉੱਤੇ ਦਿਖਾ ਰਹੇ ਆ, ਇਹਨਾਂ ਦੇ ਸੰਪਰਕ ਕਰਕੇ ਜੇ ਕੋਈ ਰਾਹਤ ਸਮੱਗਰੀ ਲੈ ਕੇ ਜਾਂਦਾ ਤਾਂ ਪੁੱਛ ਕੇ ਜ਼ਰੂਰ ਵਗ ਜਿਓ। ਅਸਲ ਦੇ ਵਿੱਚ ਜਿਹੜੇ ਭਰਾ ਕੋਈ 2 ਰੁਪਈਏ ਇਕੱਠੇ ਕਰ ਰਹੇ ਆ, ਉਹ ਕੀ ਆ, ਮੈਂ ਕਹਿਣਾ ਹਫਤਾ ਹਜੇ ਖੜ੍ਹ ਜਾਓ, ਹਫਤੇ ਤੋਂ ਬਾਅਦ ਜਦੋਂ ਕੀ ਆ ਪਾਣੀ ਮੁੜ ਜਾਣਾ ਤੇ ਵਾਪਸ ਪਿੰਡਾਂ 'ਚ ਲੋਕਾਂ ਨੇ ਜਾ ਕੇ ਆਪਦੇ ਘਰਾਂ 'ਚ ਬਸਣਾ ਨਾ, ਉਦੋਂ ਜਿਹੜੀਆਂ ਦਿੱਕਤਾਂ ਆਉਣਗੀਆਂ, ਉਦੋਂ ਫਿਰ ਕੀ ਉਹਨਾਂ ਕੋਲੇ ਜਾਣ ਵਾਲਾ ਕੋਈ ਨਹੀਂ। ਹੁਣ ਅੱਜ ਫੋਟੋਆਂ ਖਿਚਾਉਣ ਵਾਲੇ ਬਹੁਤ ਭਰਾ ਜਾਈ ਜਾਂਦੇ ਆ, ਸੱਚੀ ਸੇਵਾ ਕਰਨ ਵਾਲੇ ਭਰਾ ਵੀ ਬੜੇ ਉੱਥੇ ਕੀ ਆ ਪਹੁੰਚੇ ਵੇ ਆ। ਅੱਜ ਉੱਥੇ ਹਰ ਚੀਜ਼ ਕੀ ਆ ਆਮ ਕੀਤੀ ਪਈ ਆ। ਇਸ ਕਰਕੇ ਜਿਹੜੇ ਕੋਈ ਕੀ ਆ ਸੱਚੀ ਮਦਦ ਕਰਨਾ ਚਾਹੁੰਦੇ ਆ, ਉਹ ਭਰਾ ਹਫਤਾ 10 ਦਿਨਾਂ ਤੱਕ ਜੇ ਕਿਸੇ ਨੇ ਕੋਈ 4 ਰੁਪਈਏ ਇਕੱਠੇ ਕੀਤੇ ਆ, ਤਾਂ ਹਫਤੇ 10 ਦਿਨਾਂ ਤੱਕ ਹੀ ਉੱਥੇ ਜਾ ਕੇ ਉਹਨਾਂ ਮਜ਼ਦੂਰਾਂ ਦੀ ਬਾਂਹ ਵੀ ਫੜਿਓ। ਕੋਲੇ ਦਿਹਾੜੀ ਵਾਸਤੇ ਵੀ ਕੀ ਆ ਕੋਈ ਥਾਂ ਨਹੀਂ ਰਹੀ। ਤੇ ਹੋਰ ਕਿਸੇ ਤੋਂ ਵੀ ਆਸ ਛੱਡ ਕੇ ਨਾ ਹੈਲੀਕਾਪਟਰ ਵਾਲੇ ਰੱਬ ਨੂੰ ਸਵਾਲ ਜ਼ਰੂਰ ਕਰਿਓ।